ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ, ਆਪਾਂ ਹਿਸਟਰੀ ਤੇ ਪੋਲਿਟੀ ਦੋ ਸਬਜੈਕਟ ਆ ਜਿਹੜੇ ਇੱਥੇ ਕਵਰ ਕਰ ਰਹੇ ਹਾਂ, ਜਿਹਦੇ ਵਿੱਚੋਂ ਕੱਲ੍ਹ ਆਪਣੀ ਹਿਸਟਰੀ ਦੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ ਤੁਗਲਕ ਵੰਸ਼ ਉਹਨੂੰ ਸ਼ੁਰੂ ਕੀਤਾ ਸੀਗਾ, ਜਿਹਦੇ ਵਿੱਚੋਂ ਆਪਾਂ ਜਿਹੜਾ ਹੈਗਾ ਗਿਆਸੁਦੀਨ ਤੁਗਲਕ, ਉਹਦੇ ਬਾਰੇ ਆਪਾਂ ਪੜ੍ਹ ਲਿਆ ਸੀ ਰਾਜੇ ਕਿ ਉਹ ਤੁਗਲਕ ਵੰਸ਼ ਦਾ ਜਿਹੜਾ ਸੰਸਥਾਪਕ ਸੀ, ਜਿਹਨੇ 1320 ਤੋਂ 1325 ਤੱਕ ਸ਼ਾਸਨ ਕੀਤਾ ਤੇ ਫੋਕਸ ਜਿਹੜਾ ਉਹਨੇ ਧਨ 'ਤੇ ਕੀਤਾ ਸੀ ਜ਼ਿਆਦਾ। ਤੇ ਫਿਰ ਉਹਨੇ ਜਿਹੜਾ ਹੈਗਾ ਉਹਦੀ ਜਦੋਂ ਮੌਤ ਹੋ ਜਾਂਦੀ ਤਾਂ ਉਦੋਂ ਬਾਅਦ ਜਿਹੜਾ ਆਪਣੀ ਗੱਦੀ ਦਾ ਦਾਅਵੇਦਾਰ ਬਣਦਾ ਹੈਗਾ Muhammad Bin Tughlaq, ਜਿਹਦਾ ਜਿਹੜਾ ਮੁੱਢਲਾ ਨਾਮ ਹੁੰਦਾ ਮਲਿਕ ਫਖਰੁਦੀਨ, ਤੇ ਉਹਨੂੰ ਜੂਨਾ ਖਾਂ ਵੀ ਕਿਹਾ ਜਾਂਦਾ, ਉਲਗ ਖਾਂ ਵੀ। ਉਲਗ ਖਾਂ ਜਿਹੜੀ ਉਪਾਧੀ ਉਹਨੂੰ ਗਿਆਸੁਦੀਨ ਤੁਗਲਕ ਨੇ ਦਿੱਤੀ ਸੀਗੀ। ਤਾਂ ਵੈਸੇ ਇਹਦਾ ਜਿਹੜਾ ਨਾਮ ਆ ਉਹ ਮਲਿਕ ਫਖਰੁਦੀਨ ਵੀ ਆ, ਮਲਿਕ ਫਖਰੁਦੀਨ। ਤਾਂ ਅੱਜ ਆਪਾਂ ਰਾਜੇ ਇਹਦੇ ਬਾਰੇ Muhammad Bin Tughlaq ਬਾਰੇ ਵੇਖਾਂਗੇ। Muhammad Bin Tughlaq ਜਦੋਂ ਗੱਦੀ ਤੇ ਬੈਠਦਾ ਤਾਂ ਉਹਦੇ ਸਾਹਮਣੇ ਰਾਜੇ ਜਿਹੜੀ ਧਨ ਆ ਉਹਦੇ ਨਾਲ ਸੰਬੰਧਿਤ ਕੋਈ ਮੁਸ਼ਕਲ ਨਹੀਂ ਆਉਂਦੀ ਗੀ, ਕਿਉਂਕਿ ਜਿਹੜਾ ਗਿਆਸੁਦੀਨ ਤੁਗਲਕ ਸੀ ਉਹਨੇ ਆਲਰੇਡੀ ਬਹੁਤ ਜਿਹੜਾ ਜਿਹੜਾ ਧਨ ਆ ਉਹਨੂੰ ਇਕੱਠਾ ਕਰ ਰੱਖਿਆ ਸੀਗਾ। ਤਾਂ ਇਸੇ ਕਰਕੇ ਬਰਨੀ ਨੇ ਲਿਖਿਆ ਵੀ ਆ ਕਿ ਤੁਗਲਕਾਬਾਦ ਦੇ ਕਿਲ੍ਹੇ ਵਿੱਚ ਇੰਨਾ ਧਨ ਰੱਖਿਆ ਹੋਇਆ ਸੀ ਕਿ Muhammad Bin Tughlaq ਨੂੰ ਉਸ ਨੂੰ ਸੰਭਾਲਣ ਲਈ ਇੱਕ ਖੂਹ ਖੁਦਵਾਉਣਾ ਪਿਆ ਸੀ। ਇਹ ਬਰਨੀ ਦੇ ਵਿਚਾਰ ਆ ਰਾਜੇ। ਉਹਨੇ ਲਿਖਿਆ ਸੀਗਾ ਕਿ ਤੁਗਲਕ ਆ ਜਿਹੜਾ ਗਿਆਸੁਦੀਨ ਤੁਗਲਕ ਸੀ, ਉਹਨੇ ਆਪਣੇ ਜਿਹੜਾ ਤੁਗਲਕਾਬਾਦ ਨਗਰ ਜਿਹੜਾ ਉਹ ਗਿਆਸੁਦੀਨ ਤੁਗਲਕ ਨੇ ਵਸਾਇਆ ਸੀ ਨਾ, ਤਾਂ ਉੱਥੇ ਇੰਨਾ ਧਨ ਰੱਖਿਆ ਹੋਇਆ ਸੀਗਾ ਕਿ Muhammad Bin Tughlaq ਨੂੰ ਉਹਨੂੰ ਸਾਂਭਣ ਵਾਸਤੇ ਇੱਕ ਖੂਹ ਆ ਜਿਹੜਾ ਉਹਦੀ ਖੁਦਵਾਈ ਕਰਾਉਣੀ ਪਈ ਸੀਗੀ। ਤਾਂ ਅੱਜ ਆਪਾਂ ਇਸ ਦੇ ਸ਼ਾਸਨ ਕਾਲ ਬਾਰੇ ਦੇਖਾਂਗੇ ਰਾਜੇ। Muhammad Bin Tughlaq ਜਿਹਨੇ 26 ਸਾਲ ਤੱਕ ਤਕਰੀਬਨ ਜਿਹੜਾ ਸ਼ਾਸਨ ਕੀਤਾ। ਇਹਦੇ ਬਾਰੇ ਜਾਣਨ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹਦਾ ਕਰੈਕਟਰ ਦੇਖ ਲਈਏ ਵੀ ਕਿਹੋ ਜਿਹਾ ਸੀਗਾ, ਕਿਉਂਕਿ ਇਹਦੇ ਚੋਂ ਕਾਫੀ ਕੁਐਸਚਨ ਬਣਦੇ ਹੁੰਦੇ ਆ, ਫੇਮਸ ਟੋਪਿਕ ਹੈ ਇਹ। ਤੇ ਕਿਹਾ ਜਾਂਦਾ ਕਿ ਇਹ ਸਭ ਤੋਂ ਜ਼ਿਆਦਾ ਜਿਹੜਾ ਮਿਕਸ ਆਈਡੀਓਲੋਜੀ ਦਾ ਵਿਅਕਤੀ ਸੀਗਾ, ਕਿਉਂਕਿ ਇਹਦੇ ਸੁਭਾਅ ਬਾਰੇ ਜਿੰਨੇ ਇਤਿਹਾਸਕਾਰ ਹੋਏ ਆ ਸਾਰਿਆਂ ਨੇ ਅਲੱਗ-ਅਲੱਗ ਲਿਖਿਆ ਹੈਗਾ, ਕਿਸੇ ਨੇ ਸੇਮ ਨਹੀਂ ਲਿਖਿਆ ਹੈਗਾ। ਕੁਝ ਇਤਿਹਾਸਕਾਰ ਕਹਿੰਦੇ ਆ ਕਿ ਇਹ ਕਦੇ-ਕਦੇ ਤਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਨਰਮ ਲੱਗਦਾ ਤੇ ਕਦੇ-ਕਦੇ ਜਿਹੜਾ ਬਹੁਤ ਜ਼ਿਆਦਾ ਸਖਤ ਦਿਖਾਈ ਦਿੰਦਾ। ਜਿਵੇਂ ਇਹਦੇ ਸੈਨਿਕ ਆ ਜਿਹੜੇ ਹੈਗੇ, ਜਦੋਂ ਇਹਦੇ ਸੈਨਿਕਾਂ ਨੇ ਜਿਹੜਾ ਹੈਗਾ ਕਰ ਇਕੱਠਾ ਕਰਨ ਵਾਸਤੇ ਜਿਹੜੇ ਆਮ ਲੋਕ ਆ ਉਹਨਾਂ ਨਾਲ ਗਲਤ ਵਿਵਹਾਰ ਕੀਤਾ, ਅੱਤਿਆਚਾਰ ਕੀਤੇ, ਤਾਂ ਇਹਨੇ ਕਾਜੀ ਕੋਲ ਜਾ ਕੇ ਕਿਹਾ ਸੀ ਕਿ ਮੇਰੇ ਨਾਲ ਉਵੇਂ ਹੀ ਵਿਵਹਾਰ ਕੀਤਾ ਜਾਵੇ ਜਿਵੇਂ ਜਦੋਂ ਕੋਈ ਇੱਕ ਆਮ ਵਿਅਕਤੀ ਅਪਰਾਧ ਕਰਦਾ। ਤਾਂ ਫਿਰ ਕਾਜੀ ਨੇ ਵੀ ਉਹਨੂੰ ਉਸੇ ਤਰ੍ਹਾਂ ਸਜ਼ਾ ਦਿੱਤੀ ਸੀ ਰਾਜੇ, ਵੀ ਇਹ ਜਿਵੇਂ ਇੱਕ ਸਧਾਰਨ ਵਿਅਕਤੀ ਹੁੰਦੀ ਹੈ ਜਿਹਨੂੰ ਸਜ਼ਾ ਦਿੱਤੀ ਜਾਂਦੀ ਆ। ਤਾਂ ਉਹਦੇ ਤੋਂ ਜਿਹੜਾ ਇੱਕ ਅਧਿਕਾਰੀ ਦੇ ਬੱਚੇ ਤੋਂ ਜਿਹੜਾ ਹੈਗਾ ਉਹਦੇ 21 ਵਾਰ ਡੰਡੇ ਮਰਵਾਏ ਸੀ। ਦੂਜੇ ਪਾਸੇ ਇਹ ਰਾਜੇ ਕਿਸਾਨਾਂ 'ਤੇ ਅੱਤਿਆਚਾਰ ਕਰਦਾ, ਵੀ ਜਦੋਂ ਕਾਲ ਪੈ ਜਾਂਦਾ ਤਾਂ ਕਾਲ ਪੈਣ ਦੇ ਦੌਰਾਨ ਵੀ ਕਰ ਇਕੱਠਾ ਕਰਨ ਲਈ ਕਹਿੰਦਾ। ਫਿਰ ਕਿਸਾਨਾਂ ਦੀ ਸਹਾਇਤਾ ਵੀ ਕਰਦਾ, ਜਿਵੇਂ ਮੰਨ ਲਓ ਕਿਸਾਨਾਂ ਦੇ ਖਾਤਰ ਇੱਕ ਵਿਭਾਗ ਵੀ ਬਣਾਉਂਦਾ ਹੈਗਾ। ਤਾਂ ਇਹ ਯਾਨੀ ਕਿ ਇਹਦੇ ਕਰੈਕਟਰ ਬਾਰੇ ਕੁਝ ਵੀ ਸਮਝਣਾ ਜਿਹੜਾ ਹੈਗਾ ਉਹ ਨਾ ਮੁਸ਼ਕਿਲ ਆ।
ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਇਸੇ ਨੂੰ ਹੀ ਵਿਸਥਾਰ ਨਾਲ ਪੜਾਂਗੇ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਕਿ ਚੈਨਲ ਨੂੰ ਲਾਈਕ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਲਿੰਕ ਨੂੰ ਸ਼ੇਅਰ ਕਰ ਦਿਆ ਕਰੋ। ਜਿਹੜੇ ਬੱਚੇ ਨਵੇਂ ਹੁੰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਬਾਈ, ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਹੈ ਜਿਹੜਾ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ Muhammad Bin Tughlaq ਰਾਜੇ ਇੱਕ ਅਜਿਹਾ ਸ਼ਾਸਕ ਸੀ ਜਿਹੜਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਾਸਕ ਸੀ। ਪੜ੍ਹਿਆ ਲਿਖਿਆ ਤੋਂ ਭਾਵ ਰਾਜੇ ਉਦੋਂ ਇਹ ਤਾਂ ਹੈ ਨਹੀਂ ਸੀ ਕਿ ਯੂਨੀਵਰਸਿਟੀਆਂ ਹੁੰਦੀਆਂ ਸੀ ਜਾਂ ਕਾਲਜ ਹੁੰਦੇ ਸੀ, ਇਸ ਤਰ੍ਹਾਂ ਪੜ੍ਹਿਆ ਲਿਖਿਆ ਸੀ। ਪੜ੍ਹੇ ਲਿਖੇ ਤੋਂ ਭਾਵ ਇਹ ਸੀ ਕਿ ਉਹਨੂੰ ਅਲੱਗ-ਅਲੱਗ ਭਾਸ਼ਾਵਾਂ ਦਾ ਗਿਆਨ ਸੀ, ਜਿਵੇਂ ਅਰਬੀ ਦਾ, ਫਾਰਸੀ ਦਾ, ਹੈ ਨਾ। ਇਸ ਤੋਂ ਇਲਾਵਾ ਉਹਨੂੰ ਤਰਕ ਸ਼ਾਸਤਰ ਦੇ ਵਿਸ਼ੇ ਦੇ ਨਾਲ ਰਿਲੇਟਡ, ਰੀਜ਼ਨਿੰਗ ਦੇ ਨਾਲ ਉਹਨੂੰ ਕਾਫੀ ਨੌਲੇਜ ਸੀ, ਮੈਥ ਦੇ ਨਾਲ ਕਾਫੀ ਨੌਲੇਜ ਸੀਗੀ, ਜੋਤਿਸ਼ੀ ਦਾ ਵੀ ਗਿਆਨ ਸਿੱਖਿਆ ਸੀ ਉਹਨਾਂ ਨੇ, ਫਿਲੋਸਫੀ ਬਾਰੇ ਵੀ ਪਤਾ ਸੀ ਉਹਨਾਂ ਨੂੰ ਤੇ ਆਯੁਰਵੇਦ ਬਾਰੇ ਵੀ ਜਾਣਦੇ ਸੀ। ਯਾਨੀ ਕਿ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਉਹਦੀ ਕਮਾਂਡ ਸੀ, ਉਹਨੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਲਈ ਸੀ, ਇਸੇ ਕਰਕੇ ਉਹਨੂੰ ਪੜ੍ਹਿਆ ਲਿਖਿਆ ਸ਼ਾਸਕ ਕਿਹਾ ਜਾਂਦਾ ਸੀ। ਤਾਂ ਆਪਾਂ ਇਹਦੇ ਬਾਰੇ ਅੱਜ ਪੜ੍ਹਦੇ ਹਾਂ ਰਾਜੇ। ਇਹਦਾ ਸਮਾਂ 1325 ਤੋਂ 51 ਤੱਕ ਆ। ਇਹਨੇ ਵਾਸਤਵਿਕ ਨਾਂ ਰਾਜੇ ਮਲਿਕ ਫਖਰੁੱਦੀਨ ਆ, ਜੂਨਾ ਖਾਂ ਵੀ ਲਿਖਿਆ ਆਉਂਦਾ, ਤੇ ਇਹਨੂੰ ਉਪਾਧੀ ਦਿੱਤੀ ਸੀ ਉਲਗ ਖਾਂ ਦੀ ਗਿਆਸੁਦੀਨ ਤੁਗਲਕ ਨੇ। ਇਹਦੇ ਪਿਤਾ ਨੇ ਜਿਹੜੀ ਹੈਗੀ ਇਹਨੂੰ ਇਹ ਉਪਾਧੀ ਦਿੱਤੀ ਸੀਗੀ ਉਲਗ ਖਾਂ ਦੀ। ਇਸ ਤੋਂ ਇਲਾਵਾ ਇਹਦੇ ਹੋਰ ਨਾਂ ਕੀ ਹੈ ਰਾਜੇ? ਇਹਨੂੰ ਸ਼ੈਤਾਨ ਦਾ ਸਾਥੀ ਕਿਹਾ ਜਾਂਦਾ। ਇਹਦੀਆਂ ਨੀਤੀਆਂ ਦੇ ਆਧਾਰ ਤੇ ਜਿਹੜਾ ਹੈਗਾ ਇਹ ਨਾਮ ਰੱਖੇ ਗਏ ਆ। ਸੁਲਤਾਨ ਏ ਆਦਿਲ ਕਿਹਾ ਜਾਂਦਾ, ਪਾਗਲ ਸੁਲਤਾਨ ਕਿਹਾ ਜਾਂਦਾ, ਆਪਣੇ ਯੁੱਗ ਦਾ ਅਰਸਤੂ ਕਿਹਾ ਜਾਂਦਾ, ਖੂਨ ਦਾ ਪਿਆਸਾ ਕਿਹਾ ਜਾਂਦਾ। ਤਾਂ ਇਹ ਸਾਰੇ ਨਾਮ ਆ ਜਿਹੜੇ ਇਹਨੂੰ ਦਿੱਤੇ ਗਏ ਆ। ਇਹ ਸਟੇਟਮੈਂਟਸ ਤੁਸੀਂ ਇਸੇ ਤਰ੍ਹਾਂ ਯਾਦ ਕਰ ਲੈਣੇ ਆ, ਕਿਉਂਕਿ ਇਹ ਲਿਖ ਕੇ ਪੁੱਛ ਸਕਦੇ ਆ ਵੀ ਇਹ ਕਿਹੜੇ ਸ਼ਾਸਕ ਨੂੰ ਕਿਹਾ ਗਿਆ ਜਾਂ ਕਿਹੜੇ ਸ਼ਾਸਕ ਦੇ ਨਾਲ ਸੰਬੰਧਿਤ ਆ। ਇਹਨਾਂ ਨੂੰ ਤੁਸੀਂ ਯਾਦ ਕਰ ਲੈਣਾ। ਫਿਰ ਇਹ ਉਦਾਰ ਸ਼ਾਸਕ ਸੀ ਰਾਜੇ, Delhi Sultanate ਦਾ ਸਭ ਤੋਂ ਉਦਾਰ ਸ਼ਾਸਕ ਸੀ, ਕਿਉਂਕਿ ਇਹਨੇ ਜਿਹੜਾ ਹੈਗਾ ਜਦੋਂ ਨਿਯੁਕਤੀਆਂ ਕੀਤੀਆਂ ਸੀ ਤਾਂ ਕਿਸੇ ਨਾਲ ਧਰਮ ਜਾਂ ਜਾਤ ਦੇ ਆਧਾਰ ਤੇ ਵਿਤਕਰਾ ਨਹੀਂ ਕੀਤਾ ਸੀ। ਇਹਨੇ ਉਹਨਾਂ ਦੇ ਜਿਹੜਾ ਹੈਗਾ ਯੋਗਤਾ ਦੇ ਆਧਾਰ ਤੇ ਨਿਯੁਕਤੀ ਕੀਤੀ ਸੀਗੀ। ਫਿਰ ਜਦੋਂ ਮੰਨ ਲਓ ਜੇ ਕੋਈ ਮੁਸੀਬਤ ਆਉਂਦੀ ਹੈ, ਜਿਵੇਂ ਕਾਲ ਦੇ ਦੌਰਾਨ ਲੋਕਾਂ ਦੇ ਉੱਤੇ ਮੁਸੀਬਤ ਆਈ ਸੀ, ਤਾਂ ਉਹਨਾਂ ਦੀ ਸਹਾਇਤਾ ਦੇ ਵਾਸਤੇ ਇੱਕ ਵਿਭਾਗ ਦੀ ਵੀ ਸਥਾਪਨਾ ਕੀਤੀ ਸੀ। ਇਸ ਤਰ੍ਹਾਂ ਸਮੇਂ-ਸਮੇਂ 'ਤੇ ਲੋਕਾਂ ਦੀ ਜਿਹੜੀ ਮਦਦ ਵੀ ਕਰਦਾ ਇਹ। ਇਹਨੇ ਮੰਦਰਾਂ ਵਗੈਰਾ ਨੂੰ ਤੁੜਵਾਇਆ ਨਹੀਂ ਸੀਗਾ ਰਾਜੇ ਆਪਣੇ ਸ਼ਾਸਨ ਕਾਲ ਦੇ ਦੌਰਾਨ, ਇਸੇ ਕਰਕੇ ਇਹਨੂੰ ਜਿਹੜਾ ਉਦਾਰ ਸ਼ਾਸਕ ਕਿਹਾ ਜਾਂਦਾ। ਪਦ ਨਿਯੁਕਤੀ, ਪਹਿਲਾ ਸ਼ਾਸਕ ਸੀ ਜਿਹਨੇ ਯੋਗਤਾ ਦੇ ਆਧਾਰ ਤੇ ਰਾਜੇ ਜਿਹੜਾ ਹੈਗਾ ਪਦਾਂ ਦਾ ਨਿਰਧਾਰਨ ਕੀਤਾ, ਨਾ ਕਿ ਜਾਤ ਤੇ ਧਰਮ ਦੇ ਆਧਾਰ ਤੇ। ਇਹ ਧਿਆਨ 'ਚ ਰੱਖਣਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਸ਼ਾਸਕ ਹੋਏ ਆ ਉਹ ਮੁਸਲਮਾਨਾਂ ਨੂੰ ਤਰਜੀਹ ਦੇ ਰਹੇ ਸੀਗੇ। ਤਾਂ Muhammad Bin Tughlaq ਸੀ ਜਿਹਨੇ ਯੋਗਤਾ ਦੇ ਆਧਾਰ ਤੇ ਜਿਹੜਾ ਹੈਗਾ ਅਹੁਦਿਆਂ ਦਾ ਨਿਰਧਾਰਨ ਕੀਤਾ ਸੀ। ਇਹਨੂੰ ਜ਼ਰੂਰ ਧਿਆਨ 'ਚ ਰੱਖਣਾ ਰਾਜੇ। ਇਹਦੇ ਦਰਬਾਰ ਦੇ ਵਿੱਚ ਹਿੰਦੂ ਮੰਤਰੀ ਕਿਹੜੇ ਕਿਹੜੇ ਸੀਗੇ? ਧਾਰਾ ਦੱਖਣ ਦਾ ਨਾਇਕ ਸੂਬੇਦਾਰ ਸੀ ਰਾਜੇ, ਰਤਨ ਸਿੰਧ ਦਾ ਰਾਜਪਾਲ ਸੀਗਾ, ਅਜੀਮ ਉਲ ਸਿੰਧ ਦੀ ਉਪਾਧੀ ਦਿੱਤੀ ਸੀ ਇਹਨੂੰ। ਫਿਰ ਸਾਈਨਾਥ, ਇਹ ਵੀ ਇਹਦਾ ਮੰਤਰੀ ਸੀਗਾ। ਫਿਰ ਰਾਜੇ ਇਹ ਪਹਿਲਾ ਰਾਜਾ ਸੀਗਾ ਜਿਹਨੇ ਹਿੰਦੂ ਤਿਉਹਾਰ, ਖਾਸ ਕਰਕੇ ਜਿਹੜਾ ਹੋਲੀ ਦਾ ਤਿਉਹਾਰ ਇਹ ਮਨਾਉਂਦਾ ਸੀ, ਹੋਲੀ ਦਾ ਤਿਉਹਾਰ ਮਨਾਉਂਦਾ ਸੀ। ਠੀਕ ਆ।
ਫਿਰ ਰਾਜੇ ਇਹ ਪਹਿਲਾ ਸ਼ਾਸਕ ਸੀਗਾ ਜਿਹੜਾ ਖਵਾਜਾ ਮੋਇਨੂਦੀਨ ਚਿਸ਼ਤੀ ਦੀ ਦਰਗਾਹ ਤੇ ਗਿਆ ਸੀਗਾ। ਇਹ ਦਰਗਾਹ ਰਾਜੇ ਸ਼ਰਧਾ ਅਰਪਿਤ ਕਰਨ ਵਾਲਾ, ਉਹਦੇ ਵਾਸਤੇ ਜਿਹੜਾ ਇਹ ਪਹਿਲਾ ਸ਼ਾਸਕ ਸੀ, ਅਜਮੇਰ ਦੇ ਰਾਜਸਥਾਨ ਦੇ ਵਿੱਚ ਆ। ਤਾਂ ਇਹ ਧਿਆਨ 'ਚ ਰੱਖਣਾ ਕਿ ਖਵਾਜਾ ਮੋਇਨੂਦੀਨ ਚਿਸ਼ਤੀ ਦੀ ਦਰਗਾਹ ਤੇ ਜਾਣ ਵਾਲਾ ਸ਼ਾਸਕ ਕਿਹੜਾ ਸੀਗਾ, ਤਾਂ MBT, MBT ਮਤਲਬ Muhammad Bin Tughlaq, ਠੀਕ ਆ ਨਾ? ਇਹਨਾਂ ਨੂੰ ਜ਼ਰੂਰ ਤੁਸੀਂ ਧਿਆਨ 'ਚ ਰੱਖਣਾ। ਜਿਹੜੇ ਪੁਆਇੰਟ ਪਹਿਲੇ ਪਹਿਲੇ ਵਾਲੇ ਕਰਨ ਲੱਗੀ ਨਾ ਮੈਂ, ਇਹਨਾਂ ਦੇ ਵਿੱਚੋਂ ਕੁਐਸਚਨ ਬਣਦਾ ਹੁੰਦਾ, ਇਹਨਾਂ ਨੂੰ ਜ਼ਰੂਰ ਧਿਆਨ 'ਚ ਰੱਖਿਓ, ਕਿਉਂਕਿ ਇੱਕ ਤਾਂ ਪਹਿਲਾ ਸ਼ਾਸਕ ਹੋ ਗਿਆ ਜਿਹਨੇ ਯੋਗਤਾ ਦੇ ਆਧਾਰ ਤੇ ਨਿਯੁਕਤੀਆਂ ਕੀਤੀਆਂ ਰਾਜੇ। ਫਿਰ ਦੂਜਾ ਹੋ ਗਿਆ ਜਿਹੜਾ ਹਿੰਦੂਆਂ ਦੇ ਤਿਉਹਾਰ, ਖਾਸ ਕਰਕੇ ਜਿਹੜਾ ਹੋਲੀ ਨੂੰ ਮਨਾਉਂਦਾ ਸੀਗਾ, ਉਹ ਹੋ ਗਿਆ। ਫਿਰ ਇਹ ਜਿਹੜਾ ਖਵਾਜਾ ਮੋਇਨੂਦੀਨ ਚਿਸ਼ਤੀ ਦੀ ਦਰਗਾਹ ਤੇ ਜਾਣ ਵਾਲਾ ਜਿਹੜਾ ਹੈਗਾ, ਇਹ ਵੀ ਪਹਿਲਾ ਸੀ। ਫਿਰ ਰਾਜੇ ਇਹ ਪਹਿਲਾ ਹੀ ਸੀਗਾ ਜਿਹਨੇ ਗਾਵਾਂ ਦੇ ਵਾਸਤੇ ਗਊਸ਼ਾਲਾ ਦਾ ਨਿਰਮਾਣ ਕਰਵਾਇਆ, ਗਾਵਾਂ ਦੇ ਲਈ ਗਊਸ਼ਾਲਾ ਦਾ ਨਿਰਮਾਣ ਕਰਵਾਇਆ, ਠੀਕ ਹੈ ਨਾ? ਇਹ ਵੀ ਇਹ ਪਹਿਲਾ ਸ਼ਾਸਕ ਸੀਗਾ ਜਿਹਨੇ ਗਾਵਾਂ ਵਾਸਤੇ ਗਊਸ਼ਾਲਾਵਾਂ ਦਾ ਨਿਰਮਾਣ ਕਰਵਾਇਆ ਸੀਗਾ, ਠੀਕ ਆ। ਫਿਰ ਇਹ ਰਾਜੇ ਸੈਯਦ ਸਲਾਰ ਮੁਸਲਮ ਗਾਜੀ ਦੀ ਦਰਗਾਹ ਦੀ ਯਾਤਰਾ ਵੀ ਇਹਨੇ ਕੀਤੀ ਸੀਗੀ ਤੇ ਜੈਨ ਸੰਤ ਜੈਨ ਪ੍ਰਭ ਸੂਰੀ ਤੇ ਰਾਜ ਸ਼ੇਖਰ ਦਾ ਸਨਮਾਨ ਕਰਦਾ ਸੀ। ਇਹਨਾਂ ਦੇ ਵਿੱਚੋਂ ਨਹੀਂ ਇੰਨਾ ਆਉਂਦਾ ਰਾਜੇ, ਆਹ ਜ਼ਰੂਰ ਤੁਸੀਂ ਧਿਆਨ 'ਚ ਰੱਖਣਾ ਜਿਹੜਾ ਇਹ ਦਰਗਾਹ ਤੇ ਜਾਣ ਵਾਲਾ ਵੀ ਖਵਾਜਾ ਮੋਇਨੂਦੀਨ ਚਿਸ਼ਤੀ ਦੀ ਦਰਗਾਹ ਤੇ ਜਾਣ ਵਾਲਾ ਪਹਿਲਾ ਸ਼ਾਸਕ ਕਿਹੜਾ ਸੀ, ਇਹ ਇੰਪੋਰਟੈਂਟ ਆ। ਬਾਕੀ ਜਿਹੜਾ ਯੋਗਤਾ ਦੇ ਆਧਾਰ ਤੇ ਨਿਯੁਕਤੀ ਕਰਨ ਵਾਲਾ ਤੇ ਹੋਲੀ ਦਾ ਤਿਉਹਾਰ ਮਨਾਉਣ ਵਾਲਾ, ਇਹਨਾਂ ਪੁਆਇੰਟਸ ਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ, ਠੀਕ ਆ। ਫਿਰ ਰਾਜੇ ਨੇ ਕਾਜੀ ਜਾਂ ਉਲਮਾ ਦਾ ਇੱਕ ਅਧਿਕਾਰ ਖਤਮ ਕਰ ਦਿੱਤਾ ਸੀਗਾ। ਇਹਦੇ ਕਰਕੇ ਜਿਹੜਾ ਮੁਗਲ ਵਰਗ ਹੈ, ਇਹਦੇ ਨਾਲ ਕਾਫੀ ਜਿਹੜਾ ਹੈਗਾ ਉਹਨਾਂ ਨੇ ਵਿਰੋਧ ਕੀਤਾ ਸੀਗਾ। ਸੁਲਤਾਨ ਦੀ ਉਪਾਧੀ, ਇਹਨੇ ਸੁਲਤਾਨ ਦੀ ਉਪਾਧੀ ਨਹੀਂ ਧਾਰਨ ਕੀਤੀ ਰਾਜੇ। ਭਾਸ਼ਾਵਾਂ, ਇਹਨੇ ਅਰਬੀ ਤੇ ਫਾਰਸੀ ਭਾਸ਼ਾਵਾਂ ਦਾ ਵਿਦਵਾਨ ਸੀ, ਮੈਂ ਸ਼ੁਰੂ ਦੇ ਵਿੱਚ ਤੁਹਾਨੂੰ ਦੱਸ ਚੁੱਕੀ ਹਾਂ। ਇਹ ਵਿਦਵਾਨਾਂ ਦੇ ਮਤ ਰਾਜੇ, ਇਹਦੇ ਬਾਰੇ ਅਲੱਗ-ਅਲੱਗ ਵਿਦਵਾਨਾਂ ਨੇ ਜਿਹੜੇ ਮਤ ਦਿੱਤੇ ਆ, ਉਹਨਾਂ ਦੇ ਵਿੱਚੋਂ ਕਈ ਵਾਰੀ ਸਟੇਟਮੈਂਟ ਪੁੱਛ ਸਕਦੇ ਆ। ਤਾਂ ਐਲੀਫਿਸਟਨ ਦੇ ਅਨੁਸਾਰ ਜਿਹੜਾ Muhammad Bin Tughlaq ਆ, ਉਹ ਉਹਦੇ ਵਿੱਚ ਪਾਗਲਪਨ ਦਾ ਅੰਸ਼ ਸੀ, ਕਿਉਂਕਿ ਉਹਨੂੰ ਪੜ੍ਹਿਆ ਲਿਖਿਆ ਪਾਗਲ ਪਾਗਲ ਰਾਜਾ ਕਿਹਾ ਜਾਂਦਾ ਨਾ, ਤਾਂ ਪਾਗਲਪਨ ਦਾ ਅੰਸ਼ ਹੈ ਜਿਹੜਾ ਉਹ ਕਿਹਨੇ ਕਿਹਾ ਸੀਗਾ? ਐਲੀਫਿਸਟਨ ਦੇ ਅਨੁਸਾਰ ਸੀਗਾ। ਤੇ ਲੇਨਪੁਰ ਨੇ ਕਿਹਾ ਸੀਗਾ ਰਾਜੇ ਕਿ ਮੱਧ ਯੁੱਗ ਦਾ ਸਭ ਤੋਂ ਵਿਲੱਖਣ ਜੀਵ ਸੀ। ਇਹ ਸਟੇਟਮੈਂਟਸ ਨੂੰ ਜ਼ਰੂਰ ਧਿਆਨ 'ਚ ਰੱਖਿਓ ਬਈ, ਕਿਉਂਕਿ ਇਹਦੇ 'ਚੋਂ ਕੁਐਸਚਨ ਕਾਫੀ ਬਣਦੇ ਆ ਇਸ ਟੌਪਿਕ ਦੇ ਵਿੱਚੋਂ, ਤਾਂ ਆਪਾਂ ਕੋਈ ਵੀ ਪੁਆਇੰਟ ਆ ਜਿਹੜਾ ਉਹ ਮਿਸ ਨਹੀਂ ਕਰਦੇ। ਬਦਾਯੂਨੀ ਨੇ ਕਿਹਾ ਸੀ ਰਾਜੇ ਕਿ ਰਾਜਾ ਨੂੰ ਪਰਜਾ ਤੋਂ ਤੇ ਪਰਜਾ ਨੂੰ ਰਾਜਾ ਤੋਂ ਮੁਕਤੀ ਮਿਲੀ। ਜਦੋਂ ਇਹਦੀ ਮੌਤ ਹੁੰਦੀ ਹੈ ਨਾ, ਜਦੋਂ ਇਹ ਗੁਜਰਾਤ ਦਾ ਵਿਦਰੋਹ ਦਬਾ ਕੇ ਆ ਰਿਹਾ ਹੁੰਦਾ, ਤਾਂ ਤਗੀ ਦੇ ਸਥਾਨ ਤੇ ਜਦੋਂ ਉੱਥੇ ਉਹ ਵਿਦਰੋਹ ਦਬਾਉਂਦਾ, ਤਾਂ ਉੱਥੇ ਉਸ ਸਥਾਨ ਤੇ ਇਹਦੀ ਜਿਹੜੀ ਮੌਤ ਹੋ ਜਾਂਦੀ ਹੈ, ਤਾਂ ਉਦੋਂ ਬਦਾਯੂ ਨੇ ਕਿਹਾ ਸੀ ਮੌਤ ਹੋਣ ਤੋਂ ਬਾਅਦ ਕਿ ਰਾਜਾ ਨੂੰ ਪਰਜਾ ਤੋਂ ਤੇ ਪਰਜਾ ਨੂੰ ਰਾਜਾ ਤੋਂ ਜਿਹੜੀ ਮੁਕਤੀ ਮਿਲ ਗਈ।
ਫਿਰ ਇਹਦਾ ਸਾਮਰਾਜ ਰਾਜੇ, ਸ਼ੁਰੂਆਤੀ ਸਾਲਾਂ ਦੇ ਵਿੱਚ ਇਹਨੂੰ ਸਾਮਰਾਜ ਨੂੰ ਕਾਫੀ ਵਧਾਇਆ ਤਾਂ 23 ਪ੍ਰਾਂਤਾਂ ਦੇ ਵਿੱਚ ਵੰਡਿਆ ਸੀ। ਕਸ਼ਮੀਰ ਤੇ ਬਲੋਚਿਸਤਾਨ ਵੀ ਜਿਹੜਾ ਹੈਗਾ ਇਹਦੇ ਸਾਮਰਾਜ ਦਾ ਹਿੱਸਾ ਸੀਗੇ। ਪੰਜ ਅਸਫਲ ਯੋਜਨਾਵਾਂ ਜਿੱਥੋਂ ਕੁਐਸਚਨ ਬਣਦਾ ਬਈ। ਲਗਾਨ ਵਿੱਚ ਵਾਧਾ, ਸਭ ਤੋਂ ਪਹਿਲੀ ਜਿਹੜੀ ਯੋਜਨਾ ਸੀ ਉਹ ਇਹਦੀ ਸੀਗੀ ਲਗਾਨ ਵਿੱਚ ਵਾਧਾ। ਇਹਨੇ ਲਗਾਨ ਦੀ ਦਰ ਹੈ ਜਿਹੜੀ ਉਹ ਵਧਾ ਕੇ 1/2 ਕਰਤੀ ਸੀਗੀ। ਏਕੇ ਦੇ ਸਮੇਂ ਵੀ ਇੰਨੀ ਸੀ ਰਾਜੇ। 1325-26 ਦੇ ਵਿੱਚ ਇਹ ਵਿਵਸਥਾ ਕੀਤੀ ਸੀਗੀ। ਦੁਆਬ ਦੇ ਵਿੱਚ ਚਲਾਈ ਜਿਹੜਾ ਕਰ ਸੀਗਾ ਰਾਜੇ, ਦੁਆਬ ਦੇ ਵਿੱਚ ਕੀਤੀ ਸੀ ਇਹ ਵਿਵਸਥਾ ਤੇ ਉਸ ਕਰ ਦਾ ਨਾਂ ਕੀ ਸੀਗਾ? ਅਬਵਾਸ। ਇਹ ਜ਼ਰੂਰ ਧਿਆਨ 'ਚ ਰੱਖਣਾ ਕਿਉਂਕਿ ਪੁੱਛ ਸਕਦੇ ਆ ਕਿ ਦੁਆਬ ਵਿੱਚ ਲਾਏ ਗਏ ਕਰ ਦਾ ਨਾਂ ਕੀ ਸੀ? ਅਬਵਾਸ। ਤਾਂ ਉਸ ਸਮੇਂ ਦੇ ਵਿੱਚ ਇੱਥੇ ਕਾਲ ਪੈ ਗਿਆ ਸੀ ਰਾਜੇ। ਜਦੋਂ ਦੁਆਬ ਦੇ ਵਿੱਚ ਇਹਨੇ ਕਰ ਲਾਇਆ ਤਾਂ ਉਸ ਸਮੇਂ ਦੇ ਵਿੱਚ ਕਾਲ ਪੈ ਗਿਆ, ਜਿਸ ਕਰਕੇ ਜਿਹੜੇ ਲੋਕ ਆ ਉਹ ਟੈਕਸ ਨਹੀਂ ਦੇ ਸਕੇ ਤੇ ਇਸੇ ਕਰਕੇ ਜਿਹੜੀ ਇਹਦੀ ਯੋਜਨਾ ਹੈਗੀ ਉਹ ਅਸਫਲ ਹੋ ਗਈ। ਤਾਂ ਇਹਨੇ ਜਿਹੜਾ ਧੱਕੇ ਨਾਲ ਲੋਕਾਂ ਤੋਂ ਫਿਰ ਕਰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਕਰ ਇਕੱਠਾ ਕਰਨ ਦੇ ਵਾਸਤੇ। ਤਾਂ ਲੋਕਾਂ ਨੇ ਤੰਗ ਆ ਕੇ ਰਾਜੇ ਖੇਤੀ ਕਰਨਾ ਹੀ ਛੱਡ ਦਿੱਤਾ ਸੀ। ਲੋਕ ਕਹਿੰਦੇ ਸੀ ਕਿ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ, ਅਸੀਂ ਖੇਤੀ ਨਹੀਂ ਕਰਾਂਗੇ। ਤਾਂ ਉਹਨਾਂ ਨੇ ਖੇਤੀ ਕਰਨਾ ਛੱਡਤਾ ਸੀ ਤੇ ਚੋਰੀ ਡਾਕੂ ਵਗੈਰਾ ਦੇ ਜਿਹੜਾ ਜ਼ਿਆਦਾ ਹੋਣ ਲੱਗ ਗਏ ਸੀ ਰਾਜ ਦੇ ਵਿੱਚ ਇਹਦੇ। ਫਿਰ ਇਹਨੇ ਜਿਹੜਾ ਹੈਗਾ ਜਦੋਂ ਉਸ ਅਕਾਲ ਕਾਲ ਤੋਂ ਰਾਹਤ ਦਿਵਾਉਣ ਦੇ ਲਈ ਰਾਜੇ ਇੱਕ ਵਿਭਾਗ ਦੀ ਸਥਾਪਨਾ ਕੀਤੀ ਸੀ, ਅਕਾਲ ਸਿਹਤ। ਇਹਨੂੰ ਜ਼ਰੂਰ ਧਿਆਨ 'ਚ ਰੱਖਣਾ ਕਿ ਜਿਹੜਾ ਇਹਨੇ ਵਿਭਾਗ ਬਣਾਇਆ ਸੀ ਕਾਲ ਰਹਿਤ ਤੋਂ ਰਾਹਤ ਦਿਵਾਉਣ ਦੇ ਲਈ, ਤਾਂ ਅਕਾਲ ਸਿਹਤ ਬਣਾਇਆ ਸੀਗਾ, ਉਹਦਾ ਨਾਮ ਸੀ ਅਮੀਰ ਏ ਕੋਹੀ। ਕਾਲ ਸਿਹਤ ਬਣਾਈ ਸੀ ਜਿਹਦਾ ਨਾਮ ਕੀ ਸੀ? ਅਮੀਰ ਏ ਕੋਹੀ। ਇਹਦੇ ਵਿੱਚ ਕੀ ਸੀ? ਕੰਟਰੈਕਟ ਫਾਰਮਿੰਗ ਕੀਤੀ ਜਾਂਦੀ ਸੀਗੀ, ਲੋਕਾਂ ਨੂੰ ਜ਼ਮੀਨ ਦਿੱਤੀ ਜਾਂਦੀ ਸੀਗੀ ਤੇ ਫਿਰ ਉਹ ਜਿਹੜੀ ਉਹ ਲੋਕ ਉਹਦੇ 'ਤੇ ਆਪਣੀ ਉਹ ਕਰਦੇ ਸੀ, ਫਸਲ ਦੀ ਬਿਜਾਈ ਕਰਦੇ ਸੀ। ਪਰ ਇਹ ਵੀ ਇਹਦਾ ਇਹ 3 ਕੁ ਸਾਲ ਤੱਕ ਚੱਲਿਆ ਸੀ ਰਾਜੇ, ਇਹ ਵੀ ਖਤਮ ਹੋ ਗਿਆ ਸੀਗਾ ਕਿਉਂਕਿ ਲੋਕਾਂ ਨੇ ਜਦੋਂ ਇਹਨਾਂ ਨਾਲ ਧੱਕਾ ਜ਼ਿਆਦਾ ਹੋਇਆ ਤਾਂ ਇਹਨਾਂ ਨੇ ਖੇਤੀ ਕਰਨਾ ਛੱਡਤਾ ਸੀਗਾ, ਜਿਸ ਕਰਕੇ ਜਿਹੜੀ ਇਹਦੀ ਇਹ ਯੋਜਨਾ ਹੈਗੀ ਉਹ ਅਸਫਲ ਰਹੀ ਸੀ। ਤਾਂ ਜਿਹੜਾ ਇਹਨੇ ਕਾਲ ਵਾਸਤੇ ਵਿਭਾਗ ਬਣਾਇਆ ਉਹਦਾ ਨਾਮ ਕੀ ਸੀ ਰਾਜੇ? ਅਮੀਰ ਏ ਕੋਹੀ। ਰਾਜਧਾਨੀ ਪਰਿਵਰਤਨ, 1326-27 ਈਸਵੀ ਦੇ ਵਿੱਚ ਰਾਜੇ ਰਾਜਧਾਨੀ ਪਰਿਵਰਤਨ ਕਰਦਾ। ਸੀਰੀ ਰਾਜਧਾਨੀ ਹੁੰਦੀ ਹੈ, ਸੀਰੀ ਤੋਂ ਬਦਲ ਕੇ ਇਹ ਦੇਵਗਿਰੀ ਲੈ ਜਾਂਦਾ ਤੇ ਦੇਵਗਿਰੀ ਦਾ ਨਾਮ ਬਦਲ ਕੇ ਇਹ ਦੌਲਤਾਬਾਦ ਰੱਖ ਦਿੰਦਾ। ਦੇਵਗਿਰੀ ਦਾ ਨਾਮ ਬਦਲ ਕੇ ਦੌਲਤਾਬਾਦ ਰੱਖ ਦਿੰਦਾ, ਇੱਥੋਂ ਸੀਰੀ ਤੋਂ ਦੇਵਗਿਰੀ ਲੈ ਜਾਂਦਾ। ਤਾਂ ਦੌਲਤਾਬਾਦ ਨੂੰ ਰਾਜੇ ਕੁਤਬਾਬਾਦ ਵੀ ਕਿਹਾ ਜਾਂਦਾ, ਦੌਲਤਾਬਾਦ ਨੂੰ ਕੁਤਬਾਬਾਦ ਵੀ ਕਿਹਾ ਜਾਂਦਾ। ਤਾਂ ਇਹਦਾ ਰਾਜਧਾਨੀ ਬਦਲਣ ਦਾ ਕਾਰਨ ਕੀ ਸੀ ਰਾਜੇ? ਇੱਕ ਤਾਂ ਮੰਗੋਲਾਂ ਦੇ ਹਮਲੇ ਨੂੰ ਘੱਟ ਕਰਨ ਵਾਸਤੇ ਇਹਨੇ ਜਿਹੜਾ ਹੈਗਾ ਰਾਜਧਾਨੀ ਦਿੱਲੀ ਨੂੰ ਬਦਲ ਕੇ ਦੇਵਗਿਰੀ ਕੀਤੀ ਸੀਗੀ, ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜੇ ਇਹਦੇ ਸਮੇਂ ਦੇ ਵਿੱਚ ਮੰਗੋਲਾਂ ਨੇ ਹਮਲੇ ਕਾਫੀ ਕੀਤੇ ਸੀਗੇ, ਤਾਂ ਕਰਕੇ ਇਹਨੇ ਰਾਜਧਾਨੀ ਬਦਲੀ ਸੀ। ਦੂਜਾ ਇਹ ਸੀਗੇ ਕਿ ਭਾਰਤ ਦੇ ਕੇਂਦਰ ਵਿੱਚ ਹੋਣ ਕਾਰਨ ਕਰਕੇ ਵੀ ਇਹਨੇ ਆਪਣੀ ਰਾਜਧਾਨੀ ਬਦਲੀ ਸੀਗੀ। ਫਿਰ ਇਬਨ ਬਤੂਤਾ ਦੇ ਵਿਚਾਰ ਆ ਕਿ ਰਾਜੇ ਪੱਤਰ, ਇਬਨ ਬਤੂਤਾ ਕਹਿੰਦਾ ਕਿ ਜਿਹੜਾ ਇਹਦੀ ਰਾਜਧਾਨੀ ਆ ਉਹਦੇ ਬਦਲਣ ਦਾ ਕਾਰਨ ਪੱਤਰ ਸੀਗੇ। ਪੱਤਰ ਕੀ ਸੀ ਰਾਜੇ? ਕਿ ਇਹਦੇ ਬਾਰੇ ਪ੍ਰਚਲਿਤ ਆ ਕਿ ਇਹਨੂੰ ਜਿਹੜੇ ਲੋਕ ਆ ਨਾ ਉਹ ਪੱਤਰ ਲਿਖਦੇ ਹੁੰਦੇ ਸੀਗੇ, Muhammad Bin Tughlaq ਨੂੰ ਪੱਤਰ ਲਿਖਦੇ ਸੀ, ਜਿਨ੍ਹਾਂ ਵਿੱਚ ਕਾਫੀ ਜਿਹੜੇ ਹੈਗੇ ਇਹਨੂੰ ਗਾਲੀ ਗਲੋਚ ਕੀਤੇ ਜਾਂਦੇ ਸੀਗੇ, Muhammad Bin Tughlaq ਨੂੰ ਗੰਦੇ ਸ਼ਬਦ ਬੋਲੇ ਜਾਂਦੇ ਸੀਗੇ। ਤਾਂ ਇਸੇ ਕਰਕੇ ਇਹਨੇ ਅਖੇ ਰਾਜਧਾਨੀ ਬਦਲੀ ਸੀ ਇਬਨ ਬਤੂਤਾ ਦੇ ਅਨੁਸਾਰ।
ਤੇ AL ਜਿਹੜਾ ਸ਼੍ਰੀਵਾਸਤਵ ਆ, ਉਹਦੇ ਅਨੁਸਾਰ ਜਿਹੜਾ ਹੈਗਾ ਮੁਗਲਾਂ ਦੇ ਹਮਲੇ ਸੀਗੇ, ਮੁਗਲਾਂ ਦੇ ਹਮਲੇ ਨੂੰ ਘੱਟ ਕਰਨਾ ਚਾਹੁੰਦਾ ਸੀ, ਇਸੇ ਕਰਕੇ ਇਹਨੇ ਰਾਜਧਾਨੀ ਜਿਹੜੀ ਦਿੱਲੀ ਤੋਂ ਦੇਵਗਿਰੀ ਕਰਤੀ, ਸਿਰੀ ਤੋਂ ਦੇਵਗਿਰੀ ਕਰਤੀ ਸੀ। ਕੁਝ ਇਤਿਹਾਸਕਾਰ ਰਾਜੇ ਇਹ ਵੀ ਕਹਿੰਦੇ ਆ ਕਿ ਪਲੇਗ ਦੀ ਬਿਮਾਰੀ ਦੇ ਕਾਰਨ ਇਹਨਾਂ ਨੇ ਜਿਹੜੀ ਰਾਜਧਾਨੀ ਬਦਲੀ ਸੀਗੀ। ਅਲੱਗ-ਅਲੱਗ ਵਿਦਵਾਨਾਂ ਦੇ ਅਲੱਗ-ਅਲੱਗ ਵਿਚਾਰ ਆ, ਪਰ ਜਿਹੜੇ ਮੇਨ ਹੈਗੇ ਆ ਉਹਨਾਂ ਦੇ ਵਿੱਚੋਂ ਇਹ ਮੰਨਿਆ ਗਿਆ ਕਿ ਮੰਗੋਲਾਂ ਦੇ ਹਮਲੇ ਨੂੰ ਘੱਟ ਕਰਨਾ ਤੇ ਦੱਖਣੀ ਭਾਰਤ ਦੇ ਵੱਲ Muhammad Bin Tughlaq ਦੀ ਖਿੱਚ ਹੈ ਜਿਹੜੀ, ਇਸੇ ਕਰਕੇ ਉਹਨੇ ਰਾਜਧਾਨੀ ਪਰਿਵਰਤਨ ਕੀਤੀ ਸੀ। ਪਰ ਇਹਦੀ ਇਹ ਯੋਜਨਾ ਸਫਲ ਨਹੀਂ ਹੋਈ ਸੀ ਰਾਜੇ, ਕਿਉਂਕਿ ਇਹ ਜਿਹੜਾ ਹੈਗਾ ਕਾਫੀ ਲੰਮਾ ਰਸਤਾ ਸੀਗਾ, ਜਿਹਦੇ ਵਿੱਚ ਇਹਨਾਂ ਨੂੰ ਜਾਣ ਵਾਸਤੇ 2.5 ਸਾਲ ਲੱਗ ਗਏ ਸੀਗੇ। ਤਾਂ ਇਸੇ ਕਰਕੇ ਇਹਨਾਂ ਨੇ ਵੀ ਜਿਹੜੀ 40 ਦਿਨਾਂ ਦੀ ਯਾਤਰਾ ਲੱਗ ਗਈ ਸੀ, 40 ਦਿਨ ਲੱਗੇ ਸੀ ਇਹਨਾਂ ਨੂੰ ਜਾਣ ਵਾਸਤੇ, ਜਿਹਦੇ ਵਿੱਚ ਅਨੇਕਾਂ ਲੋਕਾਂ ਦੀ ਜਿਹੜੀ ਮੌਤ ਹੋ ਗਈ ਸੀ, ਜਿਸ ਕਰਕੇ ਜਿਹੜੀ ਯੋਜਨਾ ਸਫਲ ਨਹੀਂ ਹੋਈ ਸੀ। ਤਾਂ ਫਿਰ ਜਿਹੜਾ Muhammad Bin Tughlaq ਆ, ਉਹਨੇ ਵਾਪਸ ਫੇਰ ਜਿਹੜਾ ਹੈਗਾ ਸਿਰੀ ਨੂੰ ਹੀ ਰਾਜਧਾਨੀ ਕਰਤਾ ਸੀਗਾ, ਵੀ ਕਿਹਾ ਸੀਗੇ ਤੁਸੀਂ ਸਿਰੀ ਵਾਪਸ ਜਾ ਸਕਦੇ ਹੋ। ਤਾਂ ਇਹਦੇ ਵੀ ਇਸੇ ਕਰਕੇ ਜਿਹੜੀ ਇਹਦੀ ਯੋਜਨਾ ਉਹ ਅਸਫਲ ਹੋ ਗਈ ਸੀ। ਕਿਹਾ ਜਾਂਦਾ, ਕੁਝ ਵਿਦਵਾਨ ਕਹਿੰਦੇ ਕਿ Muhammad Bin Tughlaq ਆਪ ਵੀ ਜਿਹੜਾ ਹੈਗਾ ਉੱਥੋਂ ਵਾਪਸ ਆਇਆ ਸੀ ਤੇ 2.5 ਸਾਲ ਜਿਹੜਾ ਹੈਗਾ ਸਵਰਗ ਦੁਆਰੀ ਕੜਾ ਨਾਮਕ ਸਥਾਨ ਦੇ ਵਿੱਚ ਰਾਜੇ ਗੰਗਾ ਕਿਨਾਰੀ ਨਦੀ ਦੇ ਕਿਨਾਰੇ ਇਹਨੇ ਬਤੀਤ ਕੀਤੇ ਸੀਗੇ ਆਪਣੇ 2.5 ਸਾਲ। ਕੁਝ ਵਿਦਵਾਨ ਇਹ ਵੀ ਕਹਿੰਦੇ ਕਿ ਉਹ ਵੀ ਵਾਪਸ ਦੇਵਗਿਰੀ ਤੋਂ ਆ ਗਿਆ ਸੀਗਾ ਤੇ 2.5 ਸਾਲ ਤੱਕ ਉਹ ਸਵਰਗ ਦੁਆਰੀ ਦੇ ਵਿੱਚ ਰਿਹਾ ਸੀਗਾ ਗੰਗਾ ਨਦੀ ਦੇ ਕਿਨਾਰੇ। ਫਿਰ ਸੰਕੇਤਕ ਮੁਦਰਾ ਆਉਂਦੀ ਹੈ ਰਾਜੇ। ਸੰਕੇਤਕ ਮੁਦਰਾ ਕੀ ਹੁੰਦੀ ਆ? ਵੀ ਇੱਕ ਕਰੰਸੀ ਦੀ ਥਾਂ ਦੂਜੀ ਕਰੰਸੀ ਨੂੰ ਲੈ ਕੇ ਆਉਣਾ। ਸੰਕੇਤਕ ਮੁਦਰਾ ਕੀ ਹੁੰਦੀ ਆ? ਇੱਕ ਕਰੰਸੀ ਦੀ ਥਾਂ ਦੂਜੀ ਕਰੰਸੀ ਨੂੰ ਲੈ ਕੇ ਆਉਣਾ, ਦੂਜੀ ਕਰੰਸੀ ਨੂੰ ਲੈ ਕੇ ਆਉਣਾ ਜਿਹਦਾ ਮੁੱਲ ਸੇਮ ਹੋਵੇ, ਜਿਸ ਦਾ ਮੁੱਲ ਸੇਮ ਹੋਵੇ। ਤੇ ਇਹਨੇ 1329-30 ਦੇ ਵਿੱਚ ਰਾਜੇ ਆਪਣੀ ਜਿਹੜੀ ਹੈਗੀ ਆ ਕਰੰਸੀ ਬਦਲੀ ਸੀਗੀ, ਕਿਉਂਕਿ ਉਸ ਸਮੇਂ ਚਾਂਦੀ ਜਿਹੜੀ ਉਹ ਪ੍ਰਚਲਿਤ ਸੀਗੀ। ਤੇ ਇਹਨਾਂ ਨੇ ਲੋਕਾਂ ਨੂੰ ਜਿਹੜਾ ਹੈਗਾ ਲੋਕਾਂ ਦੀ ਮਦਦ ਕਰਨ ਵਾਸਤੇ ਇਹਨੇ ਤਾਂਬੇ ਦੇ ਸਿੱਕੇ ਚਲਾਏ ਸੀਗੇ। ਸੋਨੇ ਤੇ ਚਾਂਦੀ ਦੇ ਘਟ ਰਹੇ ਭੰਡਾਰ ਨੂੰ ਬਚਾਉਣ ਵਾਸਤੇ ਇਹਨੇ ਤਾਂਬੇ ਦੇ ਸਿੱਕੇ ਚਲਾਤੇ ਸੀ ਰਾਜੇ। ਪਰ ਜਿਹੜੇ ਲੋਕ ਆ ਉਹਨਾਂ ਨੇ ਇਹਦਾ ਗਲਤ ਫਾਇਦਾ ਚੁੱਕਿਆ। ਉਹਨਾਂ ਨੇ ਜਿਹੜੇ ਜਾਲੀ ਤਾਂਬੇ ਦੇ ਸਿੱਕੇ ਬਣਾ ਕੇ ਤੇ ਚਾਂਦੀ ਆਪਣੇ ਘਰਾਂ ਦੇ ਵਿੱਚ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸੇ ਕਰਕੇ ਬਰਨੀ ਨੇ ਰਾਜੇ ਇਹ ਕਿਹਾ ਵੀ ਹੈ ਕਿ Muhammad Bin Tughlaq ਦੇ ਸਮੇਂ ਹਰ ਘਰ ਇੱਕ ਟਕਸਾਲ ਬਣ ਗਿਆ ਸੀ, ਕਿਉਂਕਿ ਲੋਕ ਜਿਹੜੇ ਉਹ ਚਾਂਦੀ ਜਮ੍ਹਾਂ ਕਰਨ ਲੱਗੇ ਸੀ ਤੇ ਤਾਂਬੇ ਨੂੰ ਵਰਤਣ ਲੱਗੇ ਸੀਗੇ। ਤੇ ਫਿਰ ਜਿਹੜਾ ਹੈਗਾ ਇਸੇ ਕਰਕੇ ਜਦੋਂ ਇਹਨੂੰ ਲੱਗਿਆ ਕਿ ਇਹ ਲੋਕ ਜਿਹੜੇ ਉਹ ਗਲਤ ਯੂਜ਼ ਕਰ ਰਹੇ ਆ ਤਾਂਬੇ ਦੇ ਸਿੱਕਿਆਂ ਦਾ, ਤਾਂ ਇਹਨੇ ਵਾਪਸ ਫੇਰ ਰਾਜੇ ਜਿਹੜੀ ਹੈਗੀ ਚਾਂਦੀ ਦੀ ਮੁਦਰਾ ਚਲਾਤੀ ਸੀ, ਜਿਹਦੇ ਕਰਕੇ ਰਾਜ ਭਾਗ ਨੂੰ ਕਾਫੀ ਘਾਟਾ ਪਿਆ ਸੀ ਤੇ ਇਹ ਯੋਜਨਾ ਵੀ ਇਹਦੀ ਅਸਫਲ ਹੋ ਗਈ ਸੀਗੀ। ਤੇ ਇਹਨੇ ਇਹ ਉਦਾਹਰਨ ਲਈ ਸੀ ਰਾਜੇ ਚੀਨ ਦੇ ਉਗਲਈ ਖਾਂ ਤੋਂ। ਉਹਨੇ ਕਾਗਜ਼ ਦੀ ਮੁਦਰਾ ਚਲਾਈ ਸੀ ਤੇ ਇਹਨੇ ਤਾਂਬੇ ਦੇ ਸਿੱਕੇ ਚਲਾਏ ਸੀਗੇ, ਠੀਕ ਹੈ ਨਾ? ਤੇ ਇਹ ਯੋਜਨਾ ਵੀ ਇਹਦੀ ਅਸਫਲ ਹੋ ਗਈ ਸੀ। ਮੇਨ ਆਪਾਂ ਕੀ ਧਿਆਨ 'ਚ ਰੱਖਣਾ ਰਾਜੇ ਕਿ ਕਦੋਂ ਸ਼ੁਰੂ ਕੀਤੀ ਸੀ? 1329-30 ਦੇ ਵਿੱਚ। ਸਿੱਕੇ ਕਿਹੜੇ ਚਲਾਏ ਸੀਗੇ? ਤਾਂਬੇ ਦੇ। ਤਾਂਬੇ ਦੇ ਜਿਹੜਾ ਜੀਤਲ ਸਿੱਕਾ ਹੁੰਦਾ ਨਾ, ਤਾਂਬੇ ਦੇ ਸਿੱਕੇ ਚਲਾਏ ਸੀਗੇ।
ਫਿਰ ਰਾਜੇ ਖੁਰਾਸਨ ਅਭਿਆਨ। ਖੁਰਾਸਨ ਅਭਿਆਨ ਕੀ ਸੀ ਰਾਜੇ? ਇਹ ਮੱਧ ਏਸ਼ੀਆ ਦੇ ਵਿੱਚ ਜਿਹੜਾ ਹੈਗਾ ਇਰਾਕ, ਉਹਨੂੰ ਜਿੱਤਣ ਵਾਸਤੇ ਸੀਗਾ, ਇਰਾਕ ਨੂੰ ਜਿੱਤਣ ਲਈ ਸੀਗਾ। ਇਸੇ ਅਭਿਆਨ ਤੋਂ ਬਾਅਦ ਇਹਨੂੰ ਜਿਹੜਾ ਪਾਗਲ ਕਿਹਾ ਜਾਣ ਲੱਗਿਆ ਸੀ ਰਾਜੇ। ਇਸੇ ਅਭਿਆਨ ਤੋਂ ਬਾਅਦ ਇਹਨੂੰ ਇੱਕ ਪਾਗਲ ਰਾਜਾ ਕਿਹਾ ਜਾਣ ਲੱਗਿਆ ਸੀਗਾ, ਕਿਉਂਕਿ ਇੱਥੋਂ ਦੀ ਜਿਹੜੇ ਰਾਜੇ ਮੰਗੋਲ ਆ ਜਿਹੜੇ, ਉਹ ਕਾਫੀ ਹਮਲਾ ਕਰਦੇ ਰਹਿੰਦੇ ਸੀਗੇ। ਤਾਂ ਇਹ ਕਹਿੰਦਾ ਸੀ ਕਿ ਮੰਗੋਲਾਂ ਦੇ ਆਉਣ ਦਾ ਜਿਹੜਾ ਹੈਗੀ ਆ ਕਾਰਨ ਹੀ ਆਪਾਂ ਇੱਥੋਂ ਬੰਦ ਕਰ ਦਿੰਦੇ ਆ। ਤਾਂ ਇਹਨੇ 3,70,000 ਸੈਨਾ ਜਿਹੜੀ ਹੈਗੀ ਇਹਦੇ ਵਾਸਤੇ ਤਿਆਰ ਕੀਤੀ ਸੀਗੀ। ਜਿਹੜੇ ਆਮ ਕਿਸਾਨ ਹੁੰਦੇ ਸੀ, ਉਹਨਾਂ ਨੂੰ ਵੀ ਇਹਨੇ ਸੈਨਾ ਦੇ ਵਿੱਚ ਭਰਤੀ ਕਰ ਲਿਆ ਸੀ ਤੇ ਇੱਕ ਸਾਲ ਦੀ ਸੈਲਰੀ ਵੀ ਐਡਵਾਂਸ ਦਿੱਤੀ ਸੀਗੀ। ਪਰ ਇਹਦਾ ਜਿਹੜਾ ਇਹ ਪ੍ਰਸਤਾਵ ਜਿਹੜਾ ਭਾਵ ਆ ਜਿਹੜਾ, ਇਹ ਲਾਗੂ ਨਹੀਂ ਹੋਇਆ ਸੀਗਾ ਰਾਜੇ। ਇਹਦਾ ਜਿਹੜਾ ਅਭਿਆਨ ਆ ਉਹ ਯਾਨੀ ਕਿ ਯੁੱਧ ਹੋਣ ਤੋਂ ਪਹਿਲਾਂ ਹੀ ਵੀ ਇਹ ਜਿਹੜਾ ਹੈਗਾ ਯੋਜਨਾ ਹੀ ਰਹਿ ਗਈ ਸੀਗੀ, ਵੀ ਇਹਨੂੰ ਲਾਗੂ ਹੀ ਨਹੀਂ ਕੀਤਾ ਗਿਆ ਸੀਗਾ। ਜਿੰਨਾ ਕੁਛ ਵੀ ਇਹਨੇ ਕੀਤਾ ਸੀਗਾ ਤੇ ਕੁਛ ਵੀ ਲਾਗੂ ਨਹੀਂ ਹੋਇਆ। ਤਾਂ ਉਹ ਖੁਰਾਸਨ ਅਭਿਆਨ ਸੀ ਤੇ ਇਸੇ ਤੋਂ ਬਾਅਦ ਇਹਨੂੰ ਪਾਗਲ ਰਾਜਾ ਕਿਹਾ ਗਿਆ ਸੀ। ਤਾਂ ਧਿਆਨ 'ਚ ਰੱਖਣਾ ਰਾਜੇ ਵੀ ਖੁਰਾਸਨ ਅਭਿਆਨ ਕਦੋਂ ਹੋਇਆ ਸੀ? 1330 31 ਦੇ ਵਿੱਚ ਹੋਇਆ ਸੀਗਾ। ਤੇ ਇਹ ਪ੍ਰਸਤਾਵਿਤ ਅਧਿਐਨ, ਪ੍ਰਸਤਾਵਿਤ ਭਾਵ ਲਾਗੂ ਹੀ ਨਹੀਂ ਹੋਇਆ ਸੀ, ਬਸ ਯੋਜਨਾ ਬਣ ਕੇ ਰਹਿ ਗਈ ਸੀ। ਤਾਂ ਫਿਰ ਇਹਨੇ ਕਹਿਤਾ ਸੀ ਰਾਜੇ, ਸੈਨਿਕਾਂ ਨੂੰ ਕਹਿਤਾ ਸੀਗਾ ਕਿ ਮੈਂ ਸਾਰੀ ਸੈਨਾ ਜਿਹੜੀ ਉਹਨੂੰ ਭੰਗ ਕਰਦਾ, ਕਿਉਂਕਿ ਉਹਨੂੰ ਸੈਲਰੀ ਦੇਣੀ ਪੈਣੀ ਸੀ ਨਾ, ਤਾਂ ਸੈਨਾ ਨੂੰ ਭੰਗ ਕਰਦਾ ਸਾਰੀ ਨੂੰ, ਇਸ ਤਰ੍ਹਾਂ ਕਹਿੰਦਾ ਸੀ। ਤੇ ਫਿਰ ਸਾਰੇ ਲੋਕ ਆ ਜਿਹੜੇ ਉਹ ਇਹਦੇ ਖਿਲਾਫ ਹੋ ਗਏ ਸੀ। ਇਸੇ ਕਰਕੇ ਇਹਨੂੰ ਜਿਹੜਾ ਪਾਗਲ ਰਾਜਾ ਕਿਹਾ ਗਿਆ ਸੀ। ਫਿਰ ਕਰਾਚੀ ਅਭਿਆਨ। ਕਰਾਚੀ ਅਭਿਆਨ ਕੀ ਸੀ ਰਾਜੇ? ਇਹਨੂੰ ਕੁਰਮਾਂਚਲ ਵੀ ਕਹਿੰਦੇ ਆ, ਕੁਰਮਾਂਚਲ। ਇਹ ਰਾਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀ, ਉਸ ਸਮੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀ। ਅੱਜ ਕੱਲ੍ਹ ਤਾਂ ਇਹ ਉੱਤਰਾਖੰਡ ਦੇ ਵਿੱਚ ਰਹਿ ਜਾਂਦਾ ਗਾ, ਉਸ ਸਮੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀਗਾ। ਤੇ ਇਹ ਅਭਿਆਨ ਰਾਜੇ ਇਸਤਰੀਆਂ ਲਈ ਸੀਗਾ। ਇਹਦੀ ਇਹ ਯੋਜਨਾ ਸੀਗੀ ਉੱਥੋਂ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਜਿਹੜੀਆਂ ਸੁੰਦਰ ਇਸਤਰੀਆਂ, ਉਹਨਾਂ ਨੂੰ ਫੜ ਕੇ ਵਾਪਸ ਵੀ ਲਿਆਂਦਾ ਜਾਵੇ, ਦਿੱਲੀ ਲਿਆਂਦਾ ਜਾਵੇ। ਤਾਂ ਇਹਨੇ ਜਿਹੜਾ ਹੈਗਾ ਇਹਦਾ ਕਮਾਂਡਰ ਸੀਗਾ ਮਲਿਕ ਖੁਸਰੋ, ਕਮਾਂਡਰ ਦਾ ਨਾਮ ਸੀਗਾ ਮਲਿਕ ਖੁਸਰੋ। ਇਹਨੇ ਮਲਿਕ ਖੁਸਰੋ ਨੂੰ ਕਿਹਾ ਸੀਗਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਇਸਤਰੀਆਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜਾ ਵਾਪਸ ਆ ਜਾਏ, ਆ ਜੇ ਵੀ ਉਹ। ਪਰ ਜਿਹੜਾ ਮਲਿਕ ਖੁਸਰੋ ਸੀਗਾ, ਇਹਨੇ ਇਹਦੀ ਗੱਲ ਨਹੀਂ ਸੁਣੀ ਤੇ ਇਹ ਗਾਂਹ ਅੱਗੇ ਤਿੱਬਤ ਵੱਲ ਵਧ ਗਿਆ। ਤਿੱਬਤ ਬਾਰੇ ਰਾਜੇ ਨਾ ਤਾਂ ਕੋਈ ਇਹਨਾਂ ਨੂੰ ਜਲਵਾਯੂ ਬਾਰੇ ਪਤਾ ਸੀ, ਨਾ ਕੋਈ ਇਹਨਾਂ ਕੋਲੇ ਮੈਪ ਸੀਗਾ। ਤਾਂ ਇਸੇ ਕਰਕੇ ਇਹਨਾਂ ਦਾ ਜਿਹੜਾ ਇਹ ਅਭਿਆਨ ਆ ਉਹ ਬਿਲਕੁਲ ਜਿਹੜਾ ਹੈਗਾ ਅਸਫਲ ਰਿਹਾ। ਤੇ ਇਸੇ ਅਭਿਆਨ ਤੋਂ ਬਾਅਦ ਰਾਜੇ ਕਿਹਾ ਜਾਂਦਾ ਕਿ ਇਹਦੇ ਸਿਰਫ 10 ਸੈਨਿਕ ਹੀ ਵਾਪਸ ਆਏ ਸੀ। ਇਬਨ ਬਤੂਤਾ ਕਹਿੰਦਾ ਕਿ ਇਹਦੇ ਸਿਰਫ 10 ਸੈਨਿਕ ਹੀ ਵਾਪਸ ਆਏ ਸੀ, ਵੀ ਇਸ ਹੱਦ ਤੱਕ ਜਿਹੜਾ ਇਹਦਾ ਨੁਕਸਾਨ ਹੋਇਆ ਸੀ। ਪਰ ਜਿਹੜਾ ਬਰਨੀ ਆ, ਉਹ ਕਹਿੰਦਾ ਕਿ ਸਿਰਫ 3 ਸੈਨਿਕ ਹੀ ਵਾਪਸ ਆਏ ਸੀ, ਸਾਰੀ ਸੈਨਾ ਮਰ ਗਈ ਸੀ। ਠੀਕ ਆ, ਤਾਂ ਇਹ ਇਹਦੇ ਪੰਜ ਅਸਫਲ ਯੋਜਨਾਵਾਂ ਸੀ ਰਾਜੇ, ਜਿਨ੍ਹਾਂ ਦੇ ਵਿੱਚੋਂ ਕੁਐਸਚਨ ਬਣਦਾ। ਫਿਰ ਆਪਾਂ ਦੇਖਾਂਗੇ ਇਬਨ ਬਤੂਤਾ ਕੌਣ ਸੀਗਾ। ਇਬਨ ਬਤੂਤਾ ਰਾਜੇ ਅਫਰੀਕਾ ਦੇ ਮੋਰੱਕੋ ਦੇਸ਼ ਦਾ ਵਾਸੀ ਸੀਗਾ। ਇਹ ਕੁਐਸਚਨ ਕਾਫੀ ਵਾਰੀ ਆਇਆ ਹੋਇਆ ਕਿ ਇਬਨ ਬਤੂਤਾ ਕਿੱਥੋਂ ਦੇ ਰਹਿਣ ਵਾਲਾ ਸੀ, ਤਾਂ ਇਹ ਮੋਰੱਕੋ ਦੇਸ਼ ਦਾ ਰਹਿਣ ਵਾਲਾ ਸੀ, ਅਫਰੀਕਾ ਦੇ ਮੋਰੱਕੋ।
ਇਹ 1333 ਈਸਵੀ ਦੇ ਵਿੱਚ ਭਾਰਤ ਆਇਆ ਸੀ ਰਾਜੇ। ਇਹਦੀ ਪੁਸਤਕ ਦਾ ਨਾਂ ਸੀ ਕਿਤਾਬ ਉਲ ਰਹੇਲਾ, ਜੋ ਅਰਬੀ ਭਾਸ਼ਾ ਦੇ ਵਿੱਚ ਲਿਖੀ ਗਈ ਸੀ। ਇਹਦੇ ਸਾਰੇ ਪੁਆਇੰਟ ਧਿਆਨ 'ਚ ਰੱਖਣੇ ਆ। ਤੇ ਇਸੇ ਨੂੰ Muhammad Bin Tughlaq ਨੇ ਰਾਜੇ ਦਿੱਲੀ ਦਾ ਕਾਜੀ ਨਿਯੁਕਤ ਕੀਤਾ ਸੀਗਾ ਤੇ ਆਪਣਾ ਰਾਜਦੂਤ ਬਣਾ ਕੇ ਚੀਨ ਵੀ ਭੇਜਿਆ ਸੀ। 1342 ਈਸਵੀ ਦੇ ਵਿੱਚ ਇਹਨੇ ਜਿਹੜਾ ਹੈਗਾ ਰਾਜਦੂਤ ਬਣਾ ਕੇ ਚੀਨ ਭੇਜਿਆ ਸੀਗਾ ਤੇ ਇਹਨੇ ਦਿੱਲੀ ਦਾ ਕਾਜੀ ਵੀ ਨਿਯੁਕਤ ਕੀਤਾ ਸੀ। ਜਦੋਂ ਇਹ ਚੀਨ ਗਿਆ ਸੀ ਤੇ ਇਹਦਾ ਜਿਹੜਾ ਚੀਨ ਦਾ ਸ਼ਾਸਕ ਸੀ, ਉਹਦਾ ਨਾਂ ਕੀ ਸੀਗਾ? ਤੈਗੂਨ ਤੈਮੂਰ, ਤੁਗਨ ਤੈਮੂਰ ਸੀਗਾ ਉਹਦਾ ਨਾਮ ਰਾਜੇ। ਤਾਂ ਇਹਦੇ ਬਾਰੇ ਸਾਰੇ ਫੈਕਟ ਹੈਗੇ ਕਿ ਇੱਕ ਤਾਂ ਇਹ ਮੋਰੱਕੋ ਦੇਸ਼ ਦਾ ਵਾਸੀ ਸੀ ਰਾਜੇ, ਸਭ ਤੋਂ ਪਹਿਲਾਂ ਇਹ ਧਿਆਨ 'ਚ ਰੱਖਣਾ। ਤੇ ਫਿਰ ਇਹਦੇ ਬਾਰੇ ਇਹ ਰੱਖਣਾ ਕਿ ਇਹ 1333 ਈਸਵੀ ਵਿੱਚ ਭਾਰਤ ਆਇਆ ਸੀਗਾ। ਇਹਦੀ ਕਿਤਾਬ ਦਾ ਨਾਂ ਕਿਤਾਬ ਉਲ ਰਹੇਲਾ, ਅਰਬੀ ਭਾਸ਼ਾ ਦੇ ਵਿੱਚ ਆ। ਉਸ ਸਮੇਂ ਦੇ ਇਤਿਹਾਸ ਦੀ ਜਾਣਕਾਰੀ ਮਿਲਦੀ ਹੈ ਰਾਜੇ। ਇਹ ਯਾਤਰਾ ਬਿਰਤਾਂਤ ਆ। Muhammad Bin Tughlaq ਦੇ ਸਮੇਂ ਦੀ ਸਾਰੀ ਜਾਣਕਾਰੀ ਜਿਹੜੀ ਆ ਸਾਨੂੰ ਇਸ ਪੁਸਤਕ ਦੇ ਵਿੱਚੋਂ ਮਿਲਦੀ ਆ। ਇਹਨੂੰ ਦਿੱਲੀ ਦਾ ਕਾਜੀ ਨਿਯੁਕਤ ਕੀਤਾ ਸੀ ਤੇ ਚੀਨ ਦੇ ਵਿੱਚ ਰਾਜਦੂਤ ਬਣਾ ਕੇ ਵੀ ਭੇਜਿਆ ਸੀ ਰਾਜੇ। ਪਹਿਲਾਂ ਇਹਦੇ ਨਾਲ ਇਹਦੇ ਸੰਬੰਧ ਕਾਫੀ ਜ਼ਿਆਦਾ ਵਧੀਆ ਸੀ, ਕਿਉਂਕਿ ਇਬਨ ਬਤੂਤਾ ਜਿਹੜਾ ਉਹ ਇੱਕ ਜਿਹੜਾ ਹੈਗਾ ਇੰਟੈਲੀਜੈਂਟ ਵਿਅਕਤੀ ਸੀਗਾ, ਤਾਂ ਉਸੇ ਕਰਕੇ ਇਹਦੇ ਨਾਲ ਸੰਬੰਧ ਵਧੀਆ ਸੀ। ਪਰ ਲਾਸਟ ਤੇ ਜਾ ਕੇ ਇਹਦੇ ਨਾਲ ਸੰਬੰਧ ਵਿਗੜ ਜਾਂਦੇ ਤੇ ਇਹਨੂੰ ਇਹ ਰਾਜ ਮਹਿਲ ਦੇ ਵਿੱਚੋਂ ਕੱਢ ਵੀ ਦਿੰਦਾ, ਠੀਕ ਆ। ਫਿਰ ਰਾਜੇ ਇਹਦੀ ਮੌਤ ਇਹਦੀ ਹੁੰਦੀ ਹੈ ਰਾਜੇ ਜਦੋਂ ਇਹ 1351 ਈਸਵੀ ਦੇ ਵਿੱਚ ਗੁਜਰਾਤ ਦਾ ਵਿਦਰੋਹ ਹੁੰਦਾ ਨਾ। 1351 ਈਸਵੀ ਦੇ ਵਿੱਚ ਗੁਜਰਾਤ ਦਾ ਵਿਦਰੋਹ ਹੁੰਦਾ। ਗੁਜਰਾਤ ਦੇ ਵਿੱਚ ਉੱਥੇ ਤਗੀ ਨਾਂ ਦਾ ਸ਼ਾਸਕ ਹੁੰਦਾ ਹੈਗਾ, ਜਿਹਦੇ ਵਿਰੁੱਧ ਵਿਦਰੋਹ ਹੁੰਦਾ ਤੇ ਇਹਨੂੰ ਲੱਭਦਾ। ਜਦੋਂ ਇਹ ਉੱਥੇ ਭਟਕਦਾ ਹੁੰਦਾ ਤਾਂ ਉੱਥੇ ਇਹਦੀ ਜਿਹੜੀ ਮੌਤ ਹੋ ਜਾਂਦੀ ਆ 20 ਮਾਰਚ 1351 ਈਸਵੀ ਨੂੰ। 1351 ਈਸਵੀ ਨੂੰ ਇਹਦੀ ਮੌਤ ਹੋ ਜਾਂਦੀ ਆ। ਤਾਂ ਉਸ ਸਮੇਂ ਬਦਾਯੂਨੀ ਨੇ ਇਹਦੇ ਬਾਰੇ ਇਹ ਸਟੇਟਮੈਂਟ ਵੀ ਦਿੱਤੀ ਸੀ ਕਿ ਰਾਜਾ ਨੂੰ ਪਰਜਾ ਤੋਂ ਤੇ ਪਰਜਾ ਨੂੰ ਰਾਜਾ ਤੋਂ ਜਿਹੜੀ ਮੁਕਤੀ ਮਿਲ ਗਈ, ਠੀਕ ਹੈ ਨਾ। ਤੇ ਇੱਥੇ ਧਿਆਨ 'ਚ ਰੱਖਣ ਵਾਲੇ ਪੁਆਇੰਟ ਇੱਕ ਹੋਰ ਆ ਰਾਜੇ, ਸਿੰਧ ਨੇੜੇ ਥੱਟਾ ਨਾਂ ਦੇ ਸਥਾਨ ਤੇ ਜਿਹੜੀ ਇਹਦੀ ਆ ਮੌਤ ਹੋਈ ਸੀ। ਤਾਂ ਇਹ ਪਹਿਲਾ ਰਾਜਾ ਸੀ ਰਾਜੇ ਜਿਹਦੇ ਸਮੇਂ ਸਭ ਤੋਂ ਵੱਧ ਵਿਦਰੋਹ ਹੋਏ ਸੀ। ਪਹਿਲਾ ਰਾਜਾ ਜਿਸ ਦੇ ਸਮੇਂ ਸਭ ਤੋਂ ਜ਼ਿਆਦਾ ਵਿਦਰੋਹ ਹੋਏ ਸੀ, ਸਭ ਤੋਂ ਜ਼ਿਆਦਾ ਵਿਦਰੋਹ ਹੋਏ ਸੀ ਇਹਦੇ ਸਮੇਂ ਰਾਜੇ। ਇੱਕ ਤਾਂ 1336 ਈਸਵੀ ਦੇ ਵਿੱਚ ਵਿਜੇਨਗਰ ਦੇ ਵਿੱਚ ਵਿਦਰੋਹ ਹੋਇਆ ਸੀ, ਜਿਹੜਾ ਆਪਾਂ ਧਿਆਨ 'ਚ ਰੱਖਣੇ ਆ। 22 ਵਿਦਰੋਹ ਹੋਏ ਸੀ ਟੋਟਲ ਰਾਜੇ ਇਹਦੇ ਸਮੇਂ। ਵਿਜੇਨਗਰ ਦਾ ਵਿਦਰੋਹ ਹੋਇਆ ਸੀਗਾ। ਫਿਰ ਉਸ ਤੋਂ ਬਾਅਦ 1347 ਦੇ ਵਿੱਚ ਬਹਿਮਨੀ ਵੰਸ਼ ਦੀ ਜਿਹੜੀ ਸਥਾਪਨਾ ਕੀਤੀ ਸੀਗੀ। 1347 ਦੇ ਵਿੱਚ ਬਹਿਮਨੀ ਵੰਸ਼ ਜਿਹੜਾ ਉੱਥੇ ਵਿਦਰੋਹ ਹੋਇਆ ਸੀ, ਉਹਨੇ ਸਥਾਪਨਾ ਕੀਤੀ ਸੀਗੀ। ਫਿਰ 1340 ਦੇ ਵਿੱਚ ਹੋਇਆ ਸੀ ਰਾਜੇ ਬੰਗਾਲ ਦੇ ਵਿੱਚ, ਜਿਹੜਾ ਸ਼ਹਾਬੁੱਦੀਨ ਨੇ ਕੀਤਾ ਸੀ, ਉਹਨੇ ਆਪਣੇ ਆਪ ਨੂੰ ਸੁਤੰਤਰ ਘੋਸ਼ਿਤ ਕਰਤਾ ਸੀਗਾ। ਤੇ 1351 ਦਾ ਗੁਜਰਾਤ ਦਾ ਵਿਦਰੋਹ ਹੋਇਆ ਸੀ, ਜਿਸ ਸਮੇਂ ਇਹਦੀ ਜਿਹੜੀ ਮੌਤ ਹੋਈ ਸੀਗੀ, ਗੁਜਰਾਤ ਦਾ ਵਿਦਰੋਹ। ਤਾਂ ਇਹ ਸੀ ਰਾਜੇ ਇਹਦੇ ਨਾਲ ਸੰਬੰਧਿਤ ਸਾਰੇ ਫੈਕਟ।
ਇਸ ਤੋਂ ਇਲਾਵਾ ਇਹਨੇ ਕੁਛ ਜਿਹੜੀਆਂ ਨਿਯੁਕਤੀਆਂ ਵੀ ਕੀਤੀਆਂ ਸੀ, ਉਹ ਆਪਾਂ ਇੱਥੇ ਨੋਟ ਕਰਨਾ ਰਹਿ ਗਿਆ ਰਾਜੇ, ਕੱਲ੍ਹ ਵਾਲੀ ਕਲਾਸ 'ਚ ਡਿਸਕਸ ਕਰ ਲਾਂਗੇ। ਇਹਨੇ ਤਿੰਨ ਚਾਰ ਜਿਹੜੀਆਂ ਨਿਯੁਕਤੀਆਂ ਵਾਲਾ ਇਹਦਾ ਪੁਆਇੰਟ ਆ ਜਿੱਥੋਂ ਕੁਐਸਚਨ ਬਣਦੇ ਹੁੰਦੇ ਆ। ਬਾਕੀ ਸਾਰਾ ਜਿਹੜਾ ਦੱਸ ਦਿੱਤਾ ਤੁਹਾਨੂੰ ਰਾਜੇ, ਜਿਹਦੇ ਵਿੱਚ ਆਪਾਂ ਸਾਰਾ ਦੇਖਿਆ ਕਿ ਇਹਨੂੰ ਜਿਹੜਾ Muhammad Bin Tughlaq ਆ, ਉਹਨੂੰ ਹੋਰ ਕਿਹੜੇ ਨਾਵਾਂ ਦੇ ਨਾਲ ਜਾਣਿਆ ਜਾਂਦਾ ਤੇ ਇਹਨੇ ਜਿਹੜੇ ਕਿਹੜੇ ਕਿਹੜੇ ਕਾਰਜ ਆ ਜਿਹੜੇ ਪਹਿਲੀ ਵਾਰ ਕੀਤੇ ਸੀ, ਜਿਵੇਂ ਅਹੁਦੇ ਦੇ ਜਿਹੜਾ ਯੋਗਤਾ ਦੇ ਆਧਾਰ 'ਤੇ ਅਹੁਦਾ ਦੇਣਾ। ਫਿਰ ਜਿਹੜੇ ਇਹਦੇ ਸਾਮਰਾਜ ਦੇ ਵਿੱਚ ਹਿੰਦੂ ਮੰਤਰੀ ਵੀ ਸੀਗੇ, ਹਿੰਦੂਆਂ ਦਾ ਤਿਉਹਾਰ ਹੋਲੀ ਹੈ ਜਿਹੜਾ ਉਹਨੂੰ ਮਨਾਉਂਦਾ ਸੀ। ਖਵਾਜਾ ਮੋਇਨੂਦੀਨ ਚਿਸ਼ਤੀ ਦੀ ਦਰਗਾਹ 'ਤੇ ਪਹਿਲੀ ਵਾਰ ਗਿਆ ਸੀ ਰਾਜੇ। ਗਾਵਾਂ ਦੇ ਵਾਸਤੇ ਗਊਸ਼ਾਲਾ ਇਹਨੇ ਪਹਿਲੀ ਵਾਰ ਬਣਾਏ ਸੀਗੇ। ਫਿਰ ਜਿੱਥੋਂ ਇਹਦੇ ਕੁਐਸਚਨ ਬਣਦੇ ਆ ਰਾਜੇ, ਮੇਨ ਜਿਹੜੀਆਂ ਇਹਦੀਆਂ ਪੰਜ ਆਹ ਸਫਲ ਯੋਜਨਾਵਾਂ, ਉਹਨਾਂ ਬਾਰੇ ਆਪਾਂ ਡਿਸਕਸ ਕੀਤਾ ਕਿ ਲਗਾਨ ਵਿੱਚ ਵਾਧਾ ਕੀਤਾ ਸੀਗਾ ਜਾਂ ਫਿਰ ਰਾਜਧਾਨੀ ਪਰਿਵਰਤਨ ਕੀਤੀ ਸੀ, ਸੰਕੇਤਕ ਮੁਦਰਾ ਚਲਾਈ ਸੀ ਰਾਜੇ ਇਹਨੇ, ਖੁਰਾਸਨ ਅਭਿਆਨ ਜਿਹੜਾ ਕਿ ਲਾਗੂ ਹੀ ਨਹੀਂ ਹੋਇਆ ਸੀਗਾ, ਪਹਿਲਾਂ ਹੀ ਖਤਮ ਹੋ ਗਿਆ ਸੀਗਾ, ਫਿਰ ਕਰਾਚੀ ਅਭਿਆਨ ਜਿਹੜਾ ਲਾਸਟ ਸੀਗਾ। ਤਾਂ ਇਸ ਤੋਂ ਬਾਅਦ ਆਪਾਂ ਇਬਨ ਬਤੂਤਾ ਬਾਰੇ ਵੇਖਿਆ ਤੇ ਫਿਰ ਇਹਦੇ ਜਿਹੜੀ ਮੌਤ ਆਪਾਂ ਉਹਦੇ ਬਾਰੇ ਦੇਖਿਆ ਕਿ ਜਦੋਂ ਇਹਦਾ ਗੁਜਰਾਤ ਦਾ ਅਭਿਆਨ ਹੋਇਆ ਸੀ ਤਾਂ ਉਸ ਸਮੇਂ ਦੇ ਵਿੱਚ ਇਹਦੀ ਮੌਤ ਹੋਈ। ਉਮੀਦ ਕਰਦੀ ਹਾਂ ਰਾਜੇ ਤੁਹਾਨੂੰ ਕਲਾਸ ਦੇ ਵਿੱਚੋਂ ਸਮਝ ਲੱਗਿਆ ਹੋਊਗਾ। ਜੇਕਰ ਕੋਈ ਪੁਆਇੰਟ ਨਹੀਂ ਸਮਝ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ, ਸ਼ੇਅਰ ਤੇ ਜ਼ਰੂਰ ਕਰਿਓ ਤੇ ਜਿਹੜੇ ਬੱਚੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੇ ਇੱਕ ਨਵੇਂ ਟੌਪਿਕ ਦੇ ਨਾਲ। Thank you.